ਮੈਂ ਚਾਹੁੰਦਾ ਇਹ ਜਿੰਦਾ ਅੰਦਰ ਲਾ ਦਿੱਤਾ ਜਾਵੇ ਅੰਦਰ ਲਾ ਦਿੱਤਾ ਜਾਵੇ ਤਾਂ ਕਿ ਵਿਪੱਖਸ਼ ਇੱਥੇ ਬੈਠਾ ਰਹੇ ਤੇ ਸੁਣੇ ਉਹ ਭੱਜੇ ਨਾ ਆਮ ਤੌਰ ਤੇ ਕੀ ਹੁੰਦਾ ਇਲਜ਼ਾਮ ਲੱਗਦਾ ਸੱਤਾਧਾਰੀਆਂ ਤੇ ਕਿ ਵਿਰੋਧੀਆਂ ਨੂੰ ਚਾਕੇ ਬਾਹਰ ਮਾਰਦੇ ਆ ਇਹ ਪਹਿਲੀ ਵਾਰ ਹੋ ਰਿਹਾ ਹੈ ਕਿ ਮੈਂ ਤੁਹਾਨੂੰ ਲੋਕ ਗਿਫਟ ਕਰ ਰਿਹਾ ਕਿ ਵਿਰੋਧੀਆਂ ਨੂੰ ਬਾਹਰ ਨਹੀਂ ਜਾਣ ਦੇਣਾ ਇੱਥੇ ਬੈਠ ਕੇ ਸੁਣਨ ਉਹ ਸੱਚ ਸੱਚ ਸੁਣਿਓ ਇਹ ਤੁਹਾਡੀ ਮਰਜ਼ੀ ਹੈ ਜਿੰਦਰਾ ਕਦੋਂ ਲਾਉਣਾ ਹੈ ਮੈਂ ਕਿਰਪਾ ਕਰਕੇ ਇਹੇ ਕਿਸਾਨਾਂ ਵਾਸਤੇ ਜੇ ਪੰਜਾਬ ਦੀ ਤੁਸੀਂ ਚੁੱਪ ਤੁਸੀਂ ਤੁਸੀਂ ਫਿਕਰ ਨਾ ਕਰੋ ਫਿਕਰ ਨਾ ਇੱਕ ਮਿੰਟ ਇੱਕ ਬੈਠੋ ਬੈਠੋ ਐਸੇ ਕਰਕੇ ਜਿੰਦਰਾ ਲਾਉਣਾ ਇਹ ਹੈ ਇਹ ਬਹਾਨਾ ਲੱਭ ਕੇ ਭੱਜਣਗੇ ਹੁਣ ਭੱਜਣਗੇ ਉਹਨੇ ਅਸੀਂ ਕਿਤੇ ਨਹੀਂ ਭੱਜਣ ਲੱਗੇ ਹਾਂ ਬੈਠੋ ਅਸੀਂ ਕਿਤੇ ਨਹੀਂ ਭੱਜਣ ਬਟਾ ਪੂਰਾ ਦੇ ਦੇਸੀ ਇਹੇ ਜਿੰਦਰੇ ਦੀ ਚਾਬੀ ਮੈਂ ਇਹ ਤਵਕਕੋ ਕਰਦਾ ਹੈ ਕਿ ਜਿਹੜਾ ਵਿਪੱਖਸ਼ ਹੈ ਉਹ ਵੀ ਜ਼ਿੰਮੇਵਾਰੀ ਨਾਲ ਕਿਉਂਕਿ ਇੱਥੇ ਸੁਣਨ ਲਈ ਬੈਠ ਕਰਨ ਲਈ ਭੇਜਿਆ ਗਿਆ ਉਹ ਇੱਥੇ ਬੈਠ ਕੇ ਸੁਣਨਗੇ ਮੈਂ ਤਾਂ ਇੱਕੋ ਕਹਦਾ ਜੀ ਮੁੱਖ ਮੰਤਰੀ ਸਾਹਿਬ ਜਦੋਂ ਇੱਕ ਵਾਰੀ ਤਾਲਾ ਕੋ ਲਾ ਹੀ ਸਕਦਾ ਜੀ ਮੁੱਖ ਮੰਤਰੀ ਜੀ ਸਰ ਮੈਂ ਇੱਕ ਹੋਰ ਦੇਵਾਂ ਇੱਕ ਇੱਕ ਹੋਰ ਦੇ ਦੇਣ ਇਹਨੇ ਜੀਬ ਤੇ ਲਾ ਦੋ ਬੋਲਣੀ ਨਹੀਂ ਦਿੰਦੇ ਕਿਸੇ ਨੂੰ ਬੋਲਣੀ ਨਹੀਂ ਦਿੰਦੇ ਕਿਸੇ ਨੂੰ मेरी बारी है जो आई तो बोल प्यो जी बारी आई बोल तो, जो तो, अदिट तो बोल प्यो तरीका तो तो ठीक है मुख्यमंत्री चलो बैठो जी स्पीकर साहब बैठो आपकी गल कहके भंतरी साहब ਬੋਲ ਪੰਜਾਬ ਦਾ ਪੰਜਾਬ ਦੀ ਹੈ ਸਰਕਾਰ ਦਾ ਗੋਲੀਆਂ ਚੱਲ ਰਹੇ ਨੇ ਤੇ ਉਹਹੀ ਗੋਲੀਆਂ ਤਾਂ 1.5 ਸਾਲ 1.5 ਸਾਲ ਉਦੋਂ ਵੀ ਚੱਲੀਆਂ ਜਦੋਂ ਕੈਪਟਨ ਦੀ ਸਰਕਾਰ ਸੀ 1.5 ਸਾਲ ਉਦੋਂ ਵੀ ਚੱਲੀਆਂ ਸੀ ਤੇ ਉਦੋਂ ਤੁਸੀਂ ਕਿੰਨੀਆਂ ਕਿ ਚਿੱਠੀਆਂ ਲਿਖੀਆਂ ਸੀ ਉਹ ਇਜ਼ਾਦਤ ਤੋਂ ਬਾਅਦ ਜੋ ਵੀ ਕੁਝ ਕਿਹਾ ਗਿਆ ਰਿਕਾਰਡ ਮੰਗੀਤਾ ਜਾਵੇ ਕੈਪਟਨ ਦੇ ਘਰੇ ਜਾ ਕੇ ਮੀਟ ਨੂੰ ਦਰਖਾ ਲਾਉਂਦਾ ਸੀ ਤੇ ਕਦੇ ਕਿਸਾਨਾਂ ਬਾਰੇ ਗੱਲ ਕੀਤੀ ਕਦੇ ਉਦੋਂ 1.5 ਸਾਲ 726 726 ਮਰਵਾਤੇ ਕਦੇ ਸਰਹੰਦਰੀ ਦਵਾਈ ਕਦੇ ਸਰਹੰਦਰੀ ਦਵਾਈ 726 ਨੂੰ ਹੁਣ ਇਹਨਾਂ ਨੂੰ ਪਿਆਰ ਆ ਗਿਆ ਹੁਣ ਸੀਐਮ ਸਾਹਿਬ ਕੇਅਰ ਨੂੰ ਐਡਰੈਸ ਕਰਨਗੇ ਬਿਤਾਓ ਕੇਅਰ ਨੂੰ ਬੈਠੋ